ਬੋਲ ਕੇ ਤਾਂ ਦੱਸ ਦੇ ਕਿ ਐ ਕਿ ਹਾਂ
ਨਹੀਂ ਬੋਲ ਕੇ ਨਹੀਂ ਬਾਈ, ਹੁਣ ਜਿਵੇਂ ਤੁਸੀਂ ਉਂਗਲਾਂ ਕਰ ਲਈਆਂ ਵੀ ਮੈਂ ਇੱਕ ਲਊਂਗਾ ਜਾਂ ਦੋ ਲਊਂਗਾ, ਉਹ ਦੱਸ ਦਿੰਦਾ।
ਹਾਂ, ਇਹ ਇਹਦੇ ਨਾਲ ਕਿਵੇਂ ਪਤਾ ਲੱਗੂ ਮੈਨੂੰ ਵੀ ਇੱਕ ਦੋ ਕਿ ਐਂ ਘੁੱਟਣ ਦੋ ਤਿੰਨ ਵਾਰ?
ਬਸ ਸਾਨੂੰ ਘੁੱਟ ਵੀ ਐਂ ਇੱਕ ਵਾਰਾਂ ਘੁੱਟਦਾ ਇੱਕ ਵਾਰ ਵੀ ਹਜ਼ਾਰ,
ਅੱਛਾ, ਆਏ ਹੁੰਦਾ।
ਜੇ ਦੋ ਵਾਰੀ ਘੁੱਟਦਾ ਤਾਂ ਦੋ ਹਜ਼ਾਰ, ਜੇ ਵੀ ਸਾਰੇ ਹੀ ਘੁੱਟਦਾ ਫਿਰ ਪੰਜ ਹਜ਼ਾਰ ਰੁਪਈਆ।
ਠੀਕ ਹੈ, ਤੁਹਾਨੂੰ ਪਤਾ ਲੱਗ ਜਾਂਦਾ ਬਸ ਵੀ ਐ
ਹਾਂਜੀ ਹਾਂਜੀ, ਸਾਨੂੰ ਤਰੀਕਾ ਤਰੀਕਾ ਪਤਾ ਲੱਗ ਜਾਂਦਾ ਵੀ ਬੰਦਾ ਹਿੱਲਿਆ ਵੀ ਦੂਜੇ ਹੀ ਆ, ਵੀ ਦਬਾਉਣਾ ਨਾਲ ਆਇਆ, ਇਹ ਇਹ ਦਬਾਊਗਾ।
ਅੱਧਾ ਦਲਾਲ ਹੈ ਇਹ।
ਵੀ ਮੰਨ ਲਓ ਅੱਧਾ ਸਾਡਾ ਜ਼ੋਰ ਘੱਟ ਲੱਗਦਾ ਉਹ ਚੀਜ਼ 'ਚ, ਉਹਦੇ ਬੰਦਾ ਤੇ ਹੁੰਦਾ।
ਹਾਂ, ਮਤਲਬ ਵੀ
ਜਿਵੇਂ ਮੰਨ ਲਓ ਆਪਾਂ ਕਹਿੰਦੇ ਨਾ ਸੁਨਿਆਰੇ ਕੋਲੇ ਸੋਨਾ ਮਿਲੂਗਾ ਹੀ ਮਿਲੂਗਾ, ਵੀ ਭੋਲੇ ਸਕਾਊਟਾਂ ਕੋਲੇ ਸਕਾਊਟ ਮਿਲੂਗਾ ਹੀ ਮਿਲੂਗਾ।
ਹਾਂ, ਟਰੈਕਟਰਾਂ ਦੇ ਸੌਦੇ ਦਾ ਮਿੱਤਰੋ ਸਾਰੇ ਕਿਤੇ ਹੀ ਹੁੰਦੇ ਆ, ਪਰ ਅੱਜ ਆਪਣੇ ਨਾਲ ਨਾ ਟਰੈਕਟਰਾਂ ਦੇ ਸੌਦੇ ਕਰਾਉਣ ਵਾਲਾ ਉਹ ਦਲਾਲ ਹੈ ਜਿਹੜਾ ਕਿ ਸਾਰਿਆਂ ਤੋਂ ਤੇਜ਼ ਸੌਦੇ ਕਰਾਉਂਦਾ ਹੈ। ਮੈਂ ਕਹਿੰਦਾ ਵੀ ਮਿੰਟਾਂ ਦੇ ਵਿੱਚ ਚੁਟਕੀਆਂ 'ਚ ਸੌਦੇ ਕਰਾਉਂਦਾ, ਤੇ ਜਦੋਂ ਸੌਦੇ ਕਰਾਉਂਦਾ ਨਾ ਉਦੋਂ ਲੋਕਾਂ ਨੂੰ ਐਂ ਲੱਗਦਾ ਵੀ ਲੜ ਪਏ ਭਰਾਵਾ ਇਹ ਤਾਂ, ਹਨਾ ਬਈ? ਤੇ ਪਰ ਲੜਦੇ ਨਹੀਂ ਹੁੰਦੇ ਹਨਾ, ਸੌਦਾ ਹੀ ਥੋੜਾ ਜਿਹਾ ਇਸ ਤਰੀਕੇ ਨਾਲ ਹੁੰਦਾ ਆਪਣਾ।
ਹਾਂਜੀ ਬਾਈ, ਹਾਂਜੀ, ਸੌਦਾ ਵੀ ਇਸ ਤਰੀਕੇ ਨਾਲ ਹੀ ਹੁੰਦਾ ਜੀ।
ਤੇ ਬਾਈ ਗੁਰਪ੍ਰੀਤ ਇਹ ਤਲਵੰਡੀ ਸਾਬੋ ਆਪਾਂ ਬੈਠੇ ਆ। ਤੇ ਬਾਈ ਸੌਦੇ ਤੁਸੀਂ ਕਰਾਉਂਦਿਆਂ ਨੂੰ ਕਿੰਨਾ ਕੁ ਟਾਈਮ ਹੋ ਗਿਆ ਤੁਸੀਂ?
ਹਾਂਜੀ, ਸੌਦੇ ਕਰਾਉਂਦਿਆਂ ਨੂੰ ਬਈ ਘੱਟੋ ਘੱਟ ਮੈਨੂੰ ਹੋ ਗਏ ਵੀਹ ਕੁ ਸਾਲ।
ਵੀਹ ਸਾਲ।
ਹਾਂਜੀ,
ਤੇ ਬਈ ਕੀ ਕੀ ਤਜਰਬੇ ਰਹੇ ਇਹਦੇ ਵਿੱਚ,
ਇਹ ਜੇ ਭਾਈ ਜ਼ਿੰਦਗੀ ਸਿੱਖਣ ਦਾ ਤਰੀਕਾ ਹੀ ਮਿਲ ਜਾਂਦਾ ਬੰਦੇ ਨੂੰ।
ਕਿਵੇਂ ਬਈ?
ਜਿਵੇਂ ਮੰਨ ਲਓ ਵੀ ਆਪਾਂ ਸੌਦਾ ਕਰਾਉਣੇ ਆਗੇ, ਵੀ ਸੌਦੇ ਦੇ ਵਿੱਚ ਆਪਾਂ ਨੂੰ ਇਹ ਦੇਖਣਾ ਪੈਂਦਾ ਹੈਗਾ ਵੀ ਬੰਦੇ ਦੀ ਕੀ ਵਾਰ ਮਜਬੂਰੀ ਹੁੰਦੀ ਹੈ ਚੀਜ਼ ਵੇਚਣ ਦੀ, ਉਹ ਉਹਨੂੰ ਬੰਦੇ ਨੂੰ ਉਹ ਜਿਸ ਹਿਸਾਬ ਨਾਲ ਪਕਾਉਣਾ ਪੈਂਦਾ ਆਪਾਂ ਨੂੰ, ਠੀਕ ਹੈ ਨਾ।
ਹੂੰ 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 ਹੂੰ
ਕਈ ਵਾਰ ਬੰਦਾ ਲੈ ਕੇ ਗਾਹਾਂ ਵੇਚ ਵੀ ਦਿੰਦਾ ਉਹ ਚੀਜ਼ ਨੂੰ।
ਹੂੰ
ਤੇ ਕਈ ਵਾਰ ਆਪਾਂ ਨੂੰ ਐ ਹੁੰਦਾਗਾ ਵੀ ਮੰਨ ਲਓ ਆਪਣੀ ਇਹ ਰੋਟੀ ਆ, ਮੇਨ ਗੱਲ ਤਾਂ ਰੋਟੀ ਆਪਣੀ, ਵੀ ਮਿਹਨਤ ਮਿਹਨਤ ਕਰਨੀ ਬੰਦੇ ਨੂੰ ਜ਼ਰੂਰੀ ਹੈਗੀ।
ਹੂੰ ਹੂੰ
ਰੁਜ਼ਗਾਰ ਬਾਬੇ ਨਾਨਕ ਨੇ ਵੀ ਕਰਿਆ ਹੈਗਾ, ਠੀਕ ਹੈ ਨਾ, ਵਪਾਰ ਲੈਣ ਬਾਬੇ ਨਾਨਕ ਨੇ ਵੀ ਕਰੀ ਹੈਗੀ।
ਹੂੰ ਹੂੰ। ਤੇ ਇੱਕ ਬਈ ਜਿਵੇਂ ਹੁੰਦਾ ਹੈਗਾ ਸੌਦਿਆਂ ਦੇ ਵਿੱਚ ਦੱਸਦੇ ਆ ਵੀ ਕੋਈ ਮੰਨ ਲਓ ਕੋਈ ਮੈਂ ਚੀਜ਼ ਲੈਣੀ ਹੈ ਹਨਾ, ਜਾਂ ਮੇਰੇ ਨਾਲ ਦੇ ਨੇ ਕਿਸੇ ਨੇ ਚੀਜ਼ ਲੈਣੀ ਹੈ, ਮੈਂ ਨਾਲ ਵਗ ਗਿਆ, ਤੇ ਇੱਕ ਉਹ ਕਹਿੰਦੇ ਹੁੰਦੇ ਆ, ਕਹਿੰਦੇ ਇਸ਼ਾਰਾ ਅੱਖਾਂ ਨਾਲ ਕਰ ਦਿੰਦੇ ਜਾਂ ਐਂ ਕਰ ਦਿੰਦੇ, ਉਹ ਕੀ ਸਿਸਟਮ ਜਿਹਾ ਹੁੰਦਾ ਉਹ
ਹਾਂਜੀ ਹਾਂਜੀ, ਉਹ ਕਈ ਵਾਰ ਬੰਦਾ ਐ ਹੁੰਦਾ ਯਾਰ ਵੀ ਮੈਂ ਕੰਮ ਛੱਡ ਕੇ ਆਇਆ ਬਾਈ, ਮੈਨੂੰ ਵੀ ਮੈਨੂੰ ਖਰਚਾ ਪਾਣੀ ਬਣਨਾ ਚਾਹੀਦਾ ਹੈਗਾ।
ਨਾਲ ਵਾਲਾ ਬੰਦਾ?
ਨਾਲ ਵਾਲਾ ਕਹਿੰਦਾ, ਅਗਲਾ ਕਹਿੰਦਾ ਯਾਰ ਮੈਂ ਦੋ ਲੂੰਗਾ ਜਾਂ ਹਜ਼ਾਰ ਲੂੰਗਾ ਜਾਂ ਪੰਜ ਸੌ ਲੂੰਗਾ, ਵੀ ਮੈਂ ਨਾਲ ਆਇਆ, ਮੈਂ ਵੀ ਮੰਨ ਲਓ ਉਹਦਾ ਕੰਮ ਛੱਡ ਕੇ ਆਇਆਗਾ ਮੈਂ, ਵੀ ਦਬਾਉਣ ਆਇਆ ਵੀ ਵੀ ਮੈਨੂੰ ਵੀ ਮੇਰੀ ਮਿਹਨਤ ਮਿਲੀ ਜਾਂਦਾ ਭਾਵਾ।
ਹੂੰ, ਅੱਛਾ, ਉਹ ਫਿਰ ਕਿੰਨੇ ਪਰਸੈਂਟ ਬਈ ਹੁੰਦਾ ਨਾ?
ਹਾਂਜੀ, ਪਰਸੈਂਟ ਬਾਈ ਅਗਲਾ ਦੱਸ ਦਿੰਦਾ ਵੀ ਮੈਂ ਚੀਜ਼ ਬਈ ਤੇਰੀ ਪੰਜ ਲੱਖ ਦੀ ਵੇਚੂੰਗਾ ਤਾਂ ਮੈਂ ਪੰਜ ਹਜ਼ਾਰ ਰੁਪਇਆ ਲਊਂਗਾ ਆਪਦਾ, ਠੀਕ ਹੈ ਨਾ।
ਠੀਕ ਹੈ, ਹਾਂ,
ਵੀ ਤੁਹਾਨੂੰ ਦਲਾਲੀ ਪਵਾ ਦੂੰਗਾ, ਜੇ ਸੌਦਾ ਲਵੇ ਲੱਗਦਾ ਹੋਵੇ ਅਗਲਾ ਕਹਿੰਦਾ ਮੈਂ ਦੋ ਵੀ ਲੈ ਲੂੰ, ਤਿੰਨ ਵੀ ਲੈ ਲੂੰਗਾ। ਜੇ ਇਹਦੀ ਸੈਟਿੰਗ ਹੁੰਦੀ ਆ ਬੰਦਾ ਕਰ ਹੀ ਲੈਂਦਾ ਹੈਗਾ ਬੰਦੇ ਨਾਲ।
ਵੀ ਸੌਦਾ ਕਰਾ ਦੂੰ, ਕਿਉਂਕਿ ਉਹ ਬੰਦਾ ਨਾਲ ਵਾਲੇ ਦੇ ਸਿਰ ਤੇ ਇਦਾਂ ਹੁੰਦਾ ਹੈ, ਤੇ ਉਹ ਕੋਡ ਵਰਡ ਕਰ ਦਿੰਦਾ ਜਿਵੇਂ
ਹਾਂ, ਉਹ ਫਿਰ ਉਹਦੇ ਚ ਭਿੱਜਦਾ ਹੁੰਦਾ ਬੰਦਾ ਬਾਈ। ਹਾਂਜੀ, ਹਾਂ, ਕੋੜਵਾਰ ਕਰ ਦਿੰਦਾ, ਬਸ ਸਮਝਾ ਦਿੰਦਾ, ਅੱਖਾਂ ਰਾਹੀਂ ਸਮਝਾ ਦਿੰਦਾ, ਜਾਂ ਮੰਨ ਲਓ ਹੱਥ ਲਾ ਦਿੰਦਾ ਬੰਦੇ ਨੂੰ ਵੀ ਮੈਂ ਪੰਜ ਲਊਂਗਾ ਜਾਂ ਚਾਰ ਲਊਂਗਾ ਬਾਈ, ਮੈਂ ਇੰਨੀ ਵੀ ਆਪਦਾ।
ਨਹੀਂ, ਜਿਵੇਂ ਮੰਨ ਲਓ ਬੋਲ ਕੇ ਤਾਂ ਦੱਸਦੇ ਕਿ ਐ ਕਿ ਹਾਂ
ਨਹੀਂ ਬੋਲ ਕੇ ਨਹੀਂ ਬਾਈ, ਹੁਣ ਜਿਵੇਂ ਤੁਸੀਂ ਉਂਗਲਾਂ ਕਰ ਲਈਆਂ ਵੀ ਮੈਂ ਇੱਕ ਲਊਂਗਾ ਜਾਂ ਦੋ ਲਊਂਗਾ, ਉਹ ਦੱਸ ਦਿੰਦਾ।
ਹਾਂ, ਇਹ ਇਹਦੇ ਨਾਲ ਕਿਵੇਂ ਪਤਾ ਲੱਗੂ ਮੈਨੂੰ ਵੀ ਇੱਕ ਦੋ ਕਿ ਐਂ ਘੁੱਟਣ ਦੋ ਤਿੰਨ ਵਾਰ?
ਬਸ ਸਾਨੂੰ ਘੁੱਟ ਵੀ ਐਂ ਇੱਕ ਵਾਰਾਂ ਘੁੱਟਦਾ ਇੱਕ ਵਾਰ ਵੀ ਹਜ਼ਾਰ,
ਅੱਛਾ, ਆਏ ਹੁੰਦਾ।
ਜੇ ਦੋ ਵਾਰੀ ਘੁੱਟਦਾ ਤਾਂ ਦੋ ਹਜ਼ਾਰ, ਜੇ ਵੀ ਸਾਰੇ ਹੀ ਘੁੱਟਦਾ ਫਿਰ ਪੰਜ ਹਜ਼ਾਰ ਰੁਪਈਆ।
ਠੀਕ ਹੈ, ਤੁਹਾਨੂੰ ਪਤਾ ਲੱਗ ਜਾਂਦਾ ਬਸ ਵੀ ਐ
ਹਾਂਜੀ ਹਾਂਜੀ, ਸਾਨੂੰ ਤਰੀਕਾ ਤਰੀਕਾ ਪਤਾ ਲੱਗ ਜਾਂਦਾ ਵੀ ਬੰਦਾ ਇਹ ਲੈ ਵੀ ਦੂਜੇ ਹੀ ਆ, ਵੀ ਦਬਾਉਣਾ ਨਾਲ ਆਇਆ, ਇਹ ਇਹ ਦਬਾਊਗਾ।
ਅੱਧਾ ਦਲਾਲ ਹੈ ਇਹ।
ਵੀ ਮੰਨ ਲਓ ਅੱਧਾ ਸਾਡਾ ਜ਼ੋਰ ਘੱਟ ਲੱਗਦਾ ਉਹ ਚੀਜ਼ 'ਚ, ਉਹਦੇ ਬੰਦਾ ਤੇ ਜਾ ਹੁੰਦਾ।
ਹਾਂ ਹਾਂ,
ਇੱਕ ਜਿਹੜਾ ਮੇਨ ਸੌਦਾ ਕਰਾਉਣੇ ਆ ਆਪਾਂ, ਉਹਦੇ ਵਿੱਚ ਉਹਦੇ ਵਿੱਚ ਸਿੱਧਾ ਇਹ ਹੁੰਦਾਗਾ ਵੀ ਬੰਦਾ ਵੀ ਲਾਈਨ ਵਾਲਾ, ਉਹ ਸਾਨੂੰ ਦੇਣ ਦੀ ਲੋੜ ਨਹੀਂ ਪੈਂਦੀ, ਉਹ ਪੂਰੇ ਸੂਰਜ ਹੀ ਹੋ ਜਾਂਦਾ ਸੌਦਾ।
ਠੀਕ ਹੈ। ਅੱਛਾ, ਠੀਕ ਹੈ।
ਹਾਂਜੀ
ਤੇ ਤੁਸੀਂ ਬਈ ਬਾਪੂ ਜੀ ਵੀ ਤੁਹਾਡੇ ਨਾਲ ਹੀ ਕਰਾਉਂਦੇ ਰਹੇ ਸੌਦੇ?
ਹਾਂਜੀ, ਬਾਪੂ ਜੀ ਵੀ ਨਾਲ ਹੁੰਦੇ ਹੈਗੇ।
ਪਹਿਲਾਂ ਉਹਨਾਂ ਤੋਂ ਸਿੱਖਿਆ ਤੁਸੀਂ ਕੰਮ?
ਹਾਂਜੀ, ਉਹਨਾਂ ਤੋਂ ਸਿੱਖਿਆ ਜੀ ਮੈਂ।
ਤੇ ਇਹ ਮੰਡੀ ਆਪਣੇ ਤਲਵੰਡੀ ਸਾਹਿਬ ਬੁੱਧਵਾਰ ਨੂੰ ਲੱਗਦੀ ਹੈ ਹਨਾ?
ਬੁੱਧਵਾਰ ਨੂੰ ਮੰਡੀ ਲੱਗਦੀ ਆ ਬਾਈ, ਸਾਰਾ ਦਿਨ ਉੱਥੇ ਹੀ ਹੁੰਦੇ ਆ ਬਾਈ।
ਤੇ ਫਿਰ ਸਾਰਾ ਦਿਨ ਉੱਥੇ ਹੀ ਹੁੰਦੇ ਆ ਬਈ? ਤੇ ਫਿਰ ਉੱਥੇ ਜਦੋਂ ਤੁਸੀਂ ਜਾ ਵੜੇ ਟਰੈਕਟਰ ਵਾਲਾ, ਤਾਂ ਫਿਰ ਤੁਹਾਡੇ ਕੋਲ ਕੋਈ ਉਦੋਂ ਬਾਅਦ ਹੀ ਆਉਂਦਾ ਉਹ ਨਾ ਵੀ ਸਾਡੇ ਕੋਲ ਅਸੀਂ ਟਰੈਕਟਰ ਕਢਾਉਣੇ?
ਨਹੀਂ, ਟਰੈਕਟਰ ਬਾਈ ਮੇਰੀ ਨਾ ਜਾਣ ਪਛਾਣੀ ਵਾਲੀ ਆ ਬਾਈ, ਆਪਣੇ ਕੋਲ ਪਹਿਲੀ ਲਾ ਲੈਂਦਾ ਅਗਲਾ, ਪਹਿਲੀ ਦੋ ਦੋ ਦਿਨ ਫੋਨ ਕਰ ਲੈਂਦਾ ਬਾਈ ਕਿੱਥੇ ਹੋਏਗਾ, ਅਸੀਂ ਆਵਾਂਗੇ, ਸਾਡੀ ਚੀਜ਼ ਦਵਾ ਦੀ ਜਾਂ ਵੇਚ ਦੀ।
ਤੇ ਕਿੰਨੇ ਟਰੈਕਟਰ ਹੋ ਜਾਂਦੇ ਵੀ ਤੁਹਾਡੇ ਕੋਲੇ?
ਟਰੈਕਟਰ ਮੇਰੀ ਮੰਡੀ ਬਾਈ ਚਾਲੀ ਚਾਲੀ ਪੰਜਾਹ ਹੋ ਜਾਂਦਾ ਟਰੈਕਟਰ।
ਤੁਹਾਡੇ ਕੋਲੇ ਇਕੱਲੇ ਤੁਹਾਡੇ ਕੋਲੇ ਚਾਲੀ ਪੰਜਾਹ ਟਰੈਕਟਰ?
ਹਾਂਜੀ, ਹੋ ਜਾਂਦੇ ਹੈਗੇ। ਹਾਂਜੀ, ਮੇਰੀ ਮੰਡੀ ਮੰਡੀ 'ਚ।
ਅੱਛਾ ਜੀ, ਮਤਲਬ ਮੰਡੀ ਦਾ ਕਿਵੇਂ ਵੀ ਏਰੀਆ ਦਿੱਤਾ ਹੁੰਦਾ ਤੁਹਾਨੂੰ?
ਹਾਂਜੀ, ਅਸੀਂ ਬਾਈ ਜੀ ਦੇਖੋ, ਜਿਵੇਂ ਅੱਜ ਖਾਲ ਸਕੂਲ 'ਚ ਬੋਲੀ ਹੋਈ ਸੀਗੀ, ਹੁਣ ਅਸੀਂ ਇੱਕ ਪਲਾਟ ਲਿਆ ਗਾ ਇੱਕ ਲੱਖ ਤੇ ਤਰਵੰਜਾ ਹਜ਼ਾਰ 'ਚ ਸਾਡਾ ਪਲਾਟ ਗਿਆ, ਬੋਲੀ ਹੋਈ ਆ ਉਹਦੀ।
ਹੂੰ। ਪਲਾਟ ਦਾ ਮਤਲਬ ਸਟਾਲ ਦੀ ਜਗ੍ਹਾ
ਹਾਂ ਹਾਂਜੀ, ਕਿਰਾਏ ਲਈ,
ਕਿੰਨੇ ਟਾਈਮ ਦਾ? ਮਹੀਨੇ ਦਾ, ਸਾਲ ਵਾਸਤੇ ਉਹ ਜਗ੍ਹਾ ਮਤਲਬ ਤੁਹਾਡੀ ਹੋ ਗਈ ਉਹ।
ਉਹ ਸਾਲ ਵਾਸਤੇ ਜੀ। ਹਾਂਜੀ, ਸਾਡੀ ਕਿਰਾਏ ਤੇ ਹੋ ਗਈ ਜਗ੍ਹਾ ਜੀ।
ਕਿੰਨੀ ਜਗ੍ਹਾ ਹੁੰਦੀ ਹੈ ਬਈ ਫਿਰ ਉਹ?
ਜਗ੍ਹਾ ਬਾਈ ਜੀ ਉਹ ਹੋਊਗੀ ਮੇਰੇ ਹਿਸਾਬ ਨਾਲ ਲਗਭਗ ਡੇਢ ਕੁ ਕਨਾਲ ਹੋਊਗੀ, ਡੇਢ ਪੌਣੇ ਦੋ ਕਨਾਲਾਂ ਹੋਣਗੀਆਂ।
ਡੇਢ ਕਨਾਲ? ਹਾਂ, ਘੱਟੋ ਘੱਟ ਚਾਹੀਦੀ ਹੈ ਨਾ, ਕਿਉਂਕਿ ਜਿੰਨੇ ਤੁਸੀਂ ਟਰੈਕਟਰ ਕਿਹਾ ਹੈ।
ਹਾਂ ਹਾਂ ਹਾਂਜੀ ਹਾਂਜੀ ਹਾਂਜੀ, ਖੁੱਲਾ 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 ਚਾਹੀਦਾ ਨਾ ਏਰੀਆ ਜੀ।
ਠੀਕ ਹੈ।
ਹਾਂਜੀ ਹਾਂਜੀ,
ਤੇ ਉੱਥੇ ਹੋਰ ਵੀ ਸਟਾਲਾਂ ਨਾ ਬਹੁਤ ਹੁੰਦੀਆਂ, ਤੇ ਤੁਹਾਡਾ ਫਿਰ ਨਾਮ ਬੋਲਦਾ ਬਈ?
ਵਾਧੂ ਹੁੰਦੀਆਂ ਜੀ। ਹਾਂਜੀ, ਬਾਕੀ ਜਾਣਦੇ ਆ ਜੀ ਸਾਨੂੰ। ਪਹਿਲਾਂ ਜੀ ਚਿੱਟੇ ਸਕਾਊਟ ਵੇਚਦੇ ਹੁੰਦੇ ਸੀ ਮੇਰੇ ਡੈਡੀ ਡੈਡੀ ਜੀ ਚਿੱਟੇ ਸਕਾਊਟ।
ਇਕੱਲੇ ਚਿੱਟੇ ਸਕਾਊਟ ਹੀ?
ਹਾਂ, ਚਿੱਟੇ ਸਕਾਊਟ।
ਤੇ ਹੁਣ?
ਸਾਨੂੰ ਉੱਥੇ ਜਾਣ ਪਛਾਣ ਥੋੜੀ ਵੱਧ ਪਈ ਆ ਵੀ ਚਿੱਟੇ ਸਕਾਊਟ ਮੇਰੇ ਡੈਡੀ ਜੀ ਨੂੰ ਭੋਲਾ ਸਕਾਊਟਾਂ ਵਾਲਾ ਕਹਿੰਦੇ ਹੁੰਦੇ ਸੀਗੇ।
ਅੱਛਾ, ਭੋਲਾ ਸਕੋਟਾਂ ਵਾਲਾ। ਤੇ ਤੁਹਾਨੂੰ ਬਈ ਕੀ ਕਹਿੰਦੇ ਆ?
ਹਾਂਜੀ ਹਾਂਜੀ, ਬਸ ਉਹਨੂੰ ਪਤਾ ਹੀ ਭੋਲੇ ਦਾ ਮੁੰਡਾ ਇਹ।
ਅੱਛਾ, ਠੀਕ ਹੈ।
ਹਾਂ, ਸਕਾਊਟਾਂ ਵਾਲੀ ਵੱਜਦਾ ਹੁੰਦਾ।
ਹੁਣ ਸਾਰੇ ਵੇਚਦੇ ਆ?
ਹਾਂਜੀ ਹਾਂਜੀ, ਸਾਰਾ ਕੁਝ ਹੀ ਵੇਚਦੇ ਆ ਬਾਈ ਆਪਾਂ, ਸਾਰੇ ਟਰੈਕਟਰ ਹੀ ਵੇਚੀਦੇ ਆ।
ਠੀਕ ਹੈ। ਅੱਛਾ ਅੱਛਾ,
ਹਾਂਜੀ, ਸਪੈਸ਼ਲ ਲਗਾ ਕੇ ਆਪਣੇ ਕੋਲ ਸਕਾਊਟ ਦਾ ਵੱਧ ਆਉਂਦਾ ਰਿਹਾ ਹੈਗਾ, ਰਾਜਸਥਾਨ ਦਾ ਲਾ ਲਓ, ਹਰਿਆਣੇ ਦਾ ਲਾ ਲਓ, ਤੇ ਆਲ ਇੰਡੀਆ ਸਾਰੇ ਹੀ ਗਾਹਕ ਆਉਂਦਾ ਸੀ ਆਪਣੇ, ਵੀ ਉਹ ਆਪਣੇ ਡੈਡੀ ਦੀ ਬਣੀ ਹੋਈ ਸੀ, ਨਹੀਂ ਵੀ ਉਹਨਾਂ ਕੋਲ ਉਹ ਚੀਜ਼ ਮਿਲੂਗੀ ਮਿਲੂਗੀ।
ਠੀਕ ਹੈ। ਹੂੰ, ਠੀਕ ਹੈ। ਅੱਛਾ, ਆਲ ਇੰਡੀਆ ਤੋਂ ਮਤਲਬ?
ਹਾਂਜੀ, ਜਿਵੇਂ ਮੰਨ ਲਓ ਆਪਾਂ ਕਹਿੰਦੇ ਨਾ ਸੁਨਿਆਰੇ ਕੋਲੇ ਸੋਨਾ ਮਿਲੂਗਾ ਹੀ ਮਿਲੂਗਾ, ਵੀ ਭੋਲੇ ਸਕਾਊਟਾਂ ਕੋਲੇ ਸਕਾਊਟ ਮਿਲੂਗਾ ਹੀ ਮਿਲੂਗਾ, ਆਹੀ ਹੋ ਜਾਂਦਾ ਸੀ ਕੰਮ।
ਹਾਂ, ਐਂ ਹੋ ਜਾਂਦਾ ਸੀ ਕੰਮ। ਠੀਕ ਹੈ। ਤੇ ਇਹਦੇ ਚ ਬਈ ਜਿਵੇਂ ਹੁਣ ਮੰਨ ਕੇ ਚੱਲੋ ਤੁਸੀਂ ਤਾਂ ਹੈਗੇ ਆ ਚੀਜ਼ ਬਕਾਉਣ ਵਾਲੇ, ਮੰਨ ਲਓ ਇੱਕ ਬੰਦਾ ਤਾਂ ਚਲੋ ਖਰੀਦਣ ਵਾਲਾ ਆ ਗਿਆ, ਜਿਹੜਾ ਵੇਚਣ ਵਾਲਾ ਆ ਗਿਆ, ਉਹਨੇ ਦੱਸਿਆ ਹੀ ਮੇਰੀ ਚੀਜ਼ ਆਈ ਆਈ ਆ, ਮੇਰੀ ਚੀਜ਼ ਤਾਂ ਬਈ ਸਿੱਕੇ ਬੰਦ ਆ ਮੇਰੀ ਐ, ਤੁਸੀਂ ਚੈੱਕ ਆਪ ਕਰ ਲੈਣਾ ਉਹਦੇ ਭਰੋਸੇ ਤੇ?
ਹਾਂਜੀ ਹਾਂਜੀ, ਨਹੀਂ ਅਸੀਂ ਬਾਈ ਗੱਲ ਦੱਸਾਂ ਕੀ ਸਾਡਾ ਸੌਦੇ ਦਿੱਕਤ ਹੁੰਦਾ, ਮਤਲਬ ਵੀ ਚੀਜ਼ ਅਗਲੇ ਨੂੰ ਕਹਿੰਦੇ ਨੇ ਬਈ ਚਲਾ ਕੇ ਦੇਖ ਲੈ, ਸਾਡੀ ਕਾਗਜ਼ਾਂ ਦੀ ਜ਼ਿੰਮੇਵਾਰੀ ਆ, ਟੁੱਟਿਆ ਵੀ ਹੁਣ ਤੂੰ ਚੀਜ਼ ਦੇਖ ਲੈ, ਕੱਲ ਨੂੰ ਚਾਰ ਦਿਨ ਨੂੰ ਆ ਕੇ ਕਹੇ ਵੀ ਬਾਈ ਇਹ ਟੁੱਟਿਆ ਸੀ ਜਾਂ ਆਏ ਸੀ, ਟਰੈਕਟਰ ਦੀ ਸਾਡੀ ਕੋਈ ਗਾਰੰਟੀ ਨਹੀਂ, ਕਾਪੀ ਦੀ ਸਾਡੀ ਗਾਰੰਟੀ ਆ, ਵੀ ਕਿਰਾਂ ਚਲਾ ਕੇ ਦੇਖ ਬਾਈ ਆਪਦਾ ਸਮਾਰ ਕੇ ਚੈੱਕ ਕਰ ਲਾ।
ਅੱਛਾ, ਵੀ ਵੀ ਉਹ ਉਹ ਜ਼ਿੰਮੇਵਾਰੀ ਅਗਲਾ ਆਪ, ਤੁਹਾਡੀ ਤੁਹਾਡੀ ਨਹੀਂ।
ਹਾਂ, ਵੀ ਅਗਲਾ ਆਪਦੀ, ਹਾਂ ਉਹ ਉਹ ਅਗਲੀ ਜ਼ਿੰਮੇਵਾਰੀ ਆ, ਸਾਡੀ ਕਾਗਜ਼ਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਵੀ ਜਾਂ ਨੰਬਰ ਨਾ ਮਿਲਦੀ ਹੋਵੇ ਜਾਂ ਨੰਬਰ ਨਾ ਮਿਲਦਾ ਹੋਵੇ ਜਾਂ ਲਾਉਣ ਹੋਵੇ ਟਰੈਕਟਰ 'ਚ, ਉਹ ਸਾਰੀ ਆਪਾਂ ਗੱਲਬਾਤ ਕਰਕੇ ਅਗਲੇ ਨਾਲ ਫੇਰ ਸੌਦਾ ਲਵੇ ਲਾਉਣੀ ਹੈਗੀ।
ਆਹੋ, ਕਿਉਂਕਿ ਤੁਸੀਂ ਪੰਜ ਮਿੰਟਾਂ 'ਚ ਕੀ ਚੈੱਕ ਕਰ ਲਓ। ਹੂੰ। ਤੁਸੀਂ ਮਤਲਬ ਜਦੋਂ ਬੰਦਾ ਤੁਹਾਡੇ ਕੋਲੇ ਆ ਗਿਆ, ਕਾਗਜ਼ ਪੱਤਰ ਵੇਖਦੇ ਹੋ ਪਹਿਲਾਂ ਤੁਸੀਂ?
ਕਾਗਜ਼ ਪੱਤਰ ਦੇਖਦੇ ਹਾਂ ਚੀਜ਼ ਦਾ, ਸਾਰਾ ਕੁਝ ਦੇਖਦੇ ਹਾਂ ਉਹ ਚੀਜ਼ ਦਾ, ਵੀ ਕਾਗਜ਼ ਬਈ ਜੇ ਕੋਈ ਵੀ ਚੋਰੀ ਦਾ ਹੋਵੇ ਜਾਂ ਵੀ ਕੋਈ ਇਹ 'ਚ ਹੋਵੇ ਘਬਲਾ ਬਾਜੀ ਹੋਵੇ, ਉਹ ਅਸੀਂ ਲਵਾਉਂਦੇ ਨਹੀਂ ਮੰਡੀ 'ਚ, ਕਿਉਂ ਸਾਡੀ ਮਾਰਕੀਟ ਖਰਾਬ ਹੁੰਦੀ ਹੈਗੀ ਉਹ ਗੱਲ ਨਾ।
ਠੀਕ। ਹੂੰ।
ਤੇ ਬਈ ਸੌਦਾ ਜਿਵੇਂ ਕਰਾਉਂਦੇ ਆ, ਜਦੋਂ ਮੰਨ ਲਓ ਉਹ ਬਾਹਲਾ ਤੁਸੀਂ ਕਰਦੇ ਵੀ ਜਿਵੇਂ ਜੇਬ ਚ ਨੋਟ ਪਾ ਕੇ ਉਹ ਹੋ ਗਿਆ ਹੋ ਗਿਆ, ਲੜਨ ਵਾਲਾ ਕੰਮ ਕਰ, ਉਹ ਕਾਹਤੋਂ ਕਰਦੇ ਆ ਯਾਰ?
ਉਹ ਉਹ ਬਾਈ ਸਾਨੂੰ ਆਏ ਹੁੰਦਾ ਵੀ ਯਾਰ ਦੂਜੇ ਬੰਦੇ ਨੂੰ ਵੀ ਹੁੰਦਾ ਵੀ ਹੋਊਗਾ, ਹੌਲੀ ਹੌਲੀ ਲਵੇ ਲਾ ਕੇ ਕਰ ਹੀ ਦਿੰਨੇ ਆ, ਕਹਿਣ ਦਾ ਭਾਵ ਆ ਨੱਪ ਘੁੱਟ ਕੇ ਕਰ ਹੀ ਦਿੰਨੇ ਆਗੇ।
ਹਾਂ, ਠੀਕ ਹੈ। ਅੱਛਾ।
ਅਗਲਾ ਤੁਹਾਨੂੰ ਕਹਿੰਦੀ ਨਹੀਂ ਹੁੰਦਾ ਵੀ ਮੇਰਾ ਯਾਰ ਇੰਨੇ ਦਾ ਵਿਕੇ, ਵੀ ਅਗਲੇ ਤਾਂ ਹੁਣ ਹੁੰਦੀ ਆ ਕਿ ਵੀ ਯਾਰ ਵੀ ਯਾਰ ਵੱਧੇ ਵੱਟੇ ਜਾਣਾ, ਆਪਾਂ ਐ ਇੰਨੀ ਵੱਟੋਂ।
ਹਾਂ, ਹੁੰਦਾ ਹੁੰਦਾ।
ਹਰੇਕ ਬੰਦੇ ਨੂੰ ਲਾਲਚ ਹੁੰਦਾ ਆਪਦਾ ਆਪਦਾ, ਲੈਣ ਵਾਲੇ ਨੂੰ ਵੀ ਹੁੰਦਾ, ਵੇਚਣ ਵਾਲੇ ਨੂੰ ਵੀ ਹੁੰਦਾ ਹੈਗਾ।
ਹਾਂ, ਤੇ ਉਹ ਮਤਲਬ ਵੀ ਐ ਹੁੰਦਾ ਵੀ ਅਗਲੇ ਨੇ ਚਿੱਤ ਜਾ ਵੇਚਣ ਨੂੰ ਵੀ ਕਰਦਾ ਹੁੰਦਾ।
ਸਾਨੂੰ ਵੀ ਹੁੰਦਾਗਾ ਵੀ ਯਾਰ ਲਵੇ ਲੱਗੂਗਾ ਵੀ ਸਾਨੂੰ ਵੀ ਕੁਛ ਨਾ ਕੁਛ ਮਿਲੂਗਾ।
ਹੂੰ।
ਸਾਰਿਆਂ ਦਾ ਹੋ ਜਾਂਦਾ ਮਸਲਾ ਹੱਲ, ਕਹਿਣ ਦਾ ਭਾਵ ਸੌਦੇ ਨਾਲ।
ਜੇ ਤੁਸੀਂ ਮੰਨ ਲਓ ਐ ਨਾ ਅੜੋ ਤਾਂ ਫਿਰ ਬੰਦਾ ਵਿੱਚ ਵਿੱਚ ਹੀ ਕਈ ਰਹਿ ਜਾਂਦਾ ਹਨਾ ਵੀ।
ਹਾਂ, ਰਹਿ ਜਾਂਦਾ ਕੰਮ, ਨਮੇੜ ਹੀ ਦਿੰਨੇ ਕੰਮ।
ਤੇ ਤੁਸੀਂ ਮੰਨ ਲਓ ਨਿਬੇੜ ਹੀ ਦਿੰਦੇ ਆ ਕੰਮ, ਵੇਚਣ ਵਾਲੇ ਨੇ ਵੇਚਣਾ ਵੀ ਹੁੰਦਾ ਤੇ ਖਰੀਦਣ ਵਾਲੇ ਨੇ ਖਰੀਦਣਾ ਵੀ ਹੁੰਦਾ।
ਹਾਂਜੀ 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 ਹਾਂਜੀ।
ਤੇ ਕਿੰਨੇ ਕੁ ਸੌਦੇ ਵੀ ਫਿਰ ਜਿਵੇਂ ਮੰਨ ਲਓ ਇੱਕ ਬੁੱਧਵਾਰ ਨੂੰ ਤੁਸੀਂ ਕਰਾ ਦਿੰਦੇ?
ਬੁੱਧਵਾਰ ਨੂੰ ਬਾਈ ਅਸੀਂ ਕਈ ਵਾਰ ਤਾਂ ਪੰਜ ਪੰਜ ਸੱਤ ਸੱਤ ਸੌਦੇ ਵੀ ਹੁੰਦੇ ਸੀ, ਹੁਣ ਜਿਵੇਂ ਮੰਦਾ ਸੀ ਇੱਕ ਦੋ ਵੀ ਹੁੰਦੇ ਸੀ, ਕਈ ਵਾਰ ਸੱਤ ਅੱਠ ਵੀ ਸੌਦੇ ਹੋ ਜਾਂਦੇ ਸੀ, ਕਹਿਣ ਦਾ ਭਾਵ।
ਠੀਕ ਹੈ,
ਹਾਂ, ਮਾਰਕੀਟ ਦੇ ਹਿਸਾਬ ਨਾਲ ਆ, ਜਿਵੇਂ ਹੁਣ ਗਾਹਕੀ ਦੀ ਵੱਧ ਜਾਂ ਦਸ ਦਸ ਟਰੈਕਟਰ ਵੀ ਵਿਕ ਜਾਂਦੇ ਸੀਗੇ।
ਠੀਕ ਹੈ।
ਹਾਂਜੀ ਹਾਂਜੀ।
ਤੇ ਕਿਹੜਾ ਟਰੈਕਟਰ ਬਈ ਹੁਣ ਵੱਧ ਮੰਗ ਆ?
ਟਰੈਕਟਰ ਬਾਈ ਅੱਡੋ ਅੱਡੀ ਹੁਣ ਸਾਰਾ ਟਰੈਕਟਰ ਹੀ ਚੱਲੀ ਜਾਂਦੇ ਆ। ਮੰਨ ਲਓ ਹੁਣ ਅੱਠ ਸੌ ਪਚਵੰਜਾ ਵੀ ਵੱਧ ਚ ਚੱਲੀ ਜਾਂਦਾ ਹੈਗਾ, ਜੌਨ ਡੀਅਰ ਵੀ ਚੱਲੀ ਜਾਂਦਾ ਹੈਗਾ।
ਹੂੰ ਹੂੰ।
ਠੀਕ ਆ, ਨਵੇਂ ਹੁਣ ਜਿਵੇਂ ਜਿਹੇ ਜਿਹੇ ਆਪਣੇ ਮੰਨ ਲਓ ਵੀ ਸੰਦ ਆ ਗਏ, ਉਹੋ ਜਿਹੇ ਟਰੈਕਟਰ ਚੱਲਦੇ ਆ ਹੁਣ, ਵੱਡੇ ਵੱਡੇ ਟਰੈਕਟਰ ਚੱਲਦੇ ਆ।
ਵੱਡੇ ਸੰਦ ਹੋ ਗਏ ਬੰਦੇ, ਟਰੈਕਟਰ ਹੋ ਗਏ।
ਹਾਂਜੀ ਹਾਂਜੀ।
ਹੂੰ
ਬਾਕੀ ਚਲਾਉਣ ਤੇ ਬੰਦੇ ਆਪ ਸਾਰੀ ਆ, ਛੋਟਾ ਟਰੈਕਟਰ ਕਿਹੜਾ ਮਾੜਾ ਹੈਗਾ,
ਹੂੰ। ਸਹੀ ਆ,
ਜਿਹੇ ਜਿਹੀ ਅਗਲੇ ਦੀ ਪੂੰਜੀ ਹੁੰਦੀ ਆ ਉਹੋ ਜਿਹੀ ਅਗਲਾ ਚੀਜ਼ ਲੈ ਲੈਂਦਾ ਹੈਗਾ।
ਸਹੀ ਆ। ਤੇ ਜੇ ਬਈ ਕਿਸੇ ਨੇ ਆਉਣਾ ਹੋਵੇ ਤਲਵੰਡੀ ਉੱਥੇ ਮੇਲੇ ਤੇ ਤੇ
ਹਾਂਜੀ ਬਾਈ ਜੀ ਆਇਆਂ ਨੂੰ, ਆਪਣੇ ਬੁੱਧਵਾਰ ਨੂੰ ਖਾਲਸਾ ਸਕੂਲ 'ਚ ਆਪਾਂ ਲਾਉਣੇ ਆ ਮੰਡੀ, ਉੱਥੇ ਆਪਣਾ ਬੰਦਾ ਆ ਸਕਦਾ ਹੈਗਾ, ਉੱਥੇ ਹੀ ਮਿਲਾਂਗੇ ਆਪਾਂ।
ਠੀਕ ਆ, ਕਿੰਨੇ ਨੰਬਰ ਸਟਾਲ ਹੁੰਦੀ ਆ ਇਹ?
ਆਪਣੀ ਅੱਠ ਨੰਬਰ ਪਲਾਟ ਆ ਜੀ।
ਅੱਠ ਨੰਬਰ ਪਲਾਟ ਆ, ਉੱਥੇ ਆ ਸਕਦਾ ਨਾ।
ਹਾਂਜੀ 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 ਹਾਂਜੀ
ਬਾਕੀ ਤਾਂ ਬਈ ਮੈਨੂੰ ਦੱਸਣ ਦੀ ਲੋੜ ਨਹੀਂ ਹੈ ਨਾ, ਆਸ-ਪਾਸ ਦੇ ਸਾਰੇ ਬੰਦੇ ਬਾਈ ਗੁਰਪ੍ਰੀਤ ਨੂੰ ਵੀ ਜਾਣਦੇ ਆ ਤੇ ਇਹਨਾਂ ਦੇ ਡੈਡੀ ਨੂੰ ਵੀ ਜਾਣਦੇ ਆ, ਭੋਲਾ ਚਿੱਟੇ ਸਕੋਟ ਵਾਲਾ ਸਾਰੇ ਜਾਣਦੇ ਹੀ ਹਨਾ।
ਹਾਂਜੀ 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 ਹਾਂਜੀ।
ਤੇ ਬਾਈ ਦੀ ਗੱਲਬਾਤ ਕਿਵੇਂ ਲੱਗੀ ਹੈ ਕਮੈਂਟ ਕਰਕੇ ਦੱਸਿਓ ਹਨਾ। ਤੇ ਬਾਕੀ ਵੀਡੀਓ ਨੂੰ Like Share ਕਰ ਦਿਓ ਤੇ ਆਪਣੇ ਚੈਨਲ ਨੂੰ ਕਰਿਓ ਜੀ ਫੋਲੋ। ਧੰਨਵਾਦ ਜੀ।